ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਬਲੌਗ 'ਚ। ਹੋਰ ਸੁਣਾਓ, ਸਾਰੇ ਠੀਕ ਠਾਕ ਜੀ? ਤੇ ਅੱਜ ਆਪਾਂ ਬੀਜਣ ਲੱਗੇ ਹਾਂ ਜੀ ਨੀਪੁਰ ਘਾਹ, ਹਰਾ ਘਾਹ ਜਿਹਨੂੰ ਆਂਦੇ ਆ। ਤਿੰਨ ਤੋਂ ਚਾਰ ਫਸਲਾਂ ਹੁੰਦੀਆਂ ਇਹਦੇ 'ਚ ਤੇ ਹੈ ਗੰਨੇ ਵਾਂਗੂ ਹੀ ਆ। ਤੇ ਸਾਡਾ ਯਾਰ ਮਿੱਤਰ ਵਾ, ਲਾਗੇ ਰਹਿੰਦਾ ਵਾ, ਗੁਆਂਢੀ ਸਾਡਾ, ਤੇ ਉਹ ਸ੍ਰੀ ਹਰਗੋਬਿੰਦਪੁਰ ਗਏ ਸੀ ਤੇ ਉੱਥੋਂ ਲੈ ਕੇ ਆਏ ਆ। ਤੇ ਥੋੜ੍ਹਾ ਕੁ ਥਾਂ ਬਚਿਆ, ਮੈਂ ਚਲੋ ਲਾ ਲੈਂਦੇ ਆ। ਯਾਨੀ ਕਿ ਤਿੰਨ ਤੋਂ ਚਾਰ ਸਾਲ ਇਹ ਖਤਮ ਨਹੀਂ ਹੁੰਦਾ। ਬੜੇ ਇਹਦੇ ਵਿੱਚ ਯਾਨੀ ਕਿ ਚਰੀ ਬਾਜਰੇ ਨਾਲੋਂ ਵੱਧ ਪ੍ਰੋਟੀਨ ਹੁੰਦੀ ਇਹਦੇ ਵਿੱਚ, ਠੀਕ ਹੈ ਜੀ। ਤੇ ਆਪਾਂ ਹੁਣ ਇਹਨੂੰ ਲੱਗੇ ਆ ਜੀ ਬੀਜ ਤਿਆਰ ਕਰਨ ਡਏ ਆ, ਯਾਨੀ ਕਿ ਆਹ ਰੱਖਣੀ ਆ ਜਿੱਥੇ ਬੀਜ ਅੱਖ ਜੀ ਨਾ, ਬਸ ਇਹੋ ਛੱਡਣੀ, ਤਿੰਨ ਕੁ ਇੰਚੀ, ਦੋ ਤਿੰਨ ਥੱਲੇ ਬਾਕੀ ਇੱਕ ਕੱਢ ਦੇਣੀ ਆ ਬਾਹਰ ਬਸ, ਠੀਕ ਹੈ ਜੀ। ਤੇ ਜਿੱਥੇ ਪਾਣੀ ਦੀ ਕਮੀ ਆ, ਉੱਥੇ ਤੁਸੀਂ ਵੱਟਾਂ ਬਣਾ ਕੇ ਲਾ ਸਕਦੇ, ਜੇ ਪਾਣੀ ਪੂਰਾ ਵਾ ਤਾਂ ਥੱਲੇ ਵੀ ਲਾ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਲੱਗੇ ਆ ਜੀ ਗੰਨੇ ਵਾਂਗੂ ਕੱਟਣ, ਕੱਟ ਕੇ ਤੇ ਫਿਰ ਆਪਾਂ ਇਹਨੂੰ ਲਾਉਣੇ ਆ। ਤੇ ਗੁਰਕੀਰਤ ਤੁਹਾਡਾ ਇਕੱਠੇ ਕਰਨ ਡਿਆ ਲਾਗੇ। ਉਧਰ ਵੇਖੋ ਸਾਡਾ ਗੁਰਕੀਰਤ ਨਾਲ ਮੇਰੀ ਹੈਲਪ ਕਰਾਉਣ ਡਿਆ, ਤੇ ਮਨਕੀਰਤ ਤੁਹਾਡਾ ਡਿਆ ਸਾਡੀ ਵੀਡੀਓ ਬਣਾਉਣ, ਹਨਾ ਗੁਰਕੀਰਤ? ਉਹ ਮਨ। ਤੇ ਬਾਕੀ ਥੋੜਾ ਬਾਜਰਾ ਬੀਜਿਆ ਸੀ, ਉਹ ਹੋ ਗਿਆ ਵਾ। ਉਹ ਵੀ ਚਲੋ ਸੱਤ ਸੌ ਰੁਪਏ, ਸੱਤ ਸੌ ਦਾ ਕਿਲੋ ਲਿਆ, ਕਿਲੋ ਵਾਲਾ ਲਿਆ ਕੇ ਬੀਜਿਆ ਸੀ, ਤੇ ਉਹਦੇ ਵੀ ਛੇ ਸੱਤ ਲੋ ਹੋ ਜਾਂਦੇ ਆ। ਲੇਕਿਨ ਇਹਦਾ ਇਹ ਹੈ ਕਿ ਇਹ ਸਾਰਾ ਹੌਲੀ ਹੌਲੀ ਕਰਕੇ ਸਾਰਾ ਲਾ ਦੇਣਾ, ਫਿਰ ਇਹਨੂੰ ਬਸ ਪਾਣੀ ਲਾਈ ਜਾਓ ਤੇ ਵੱਢੀ ਜਾਓ, ਬਸ ਤਿੰਨ ਚਾਰ ਸਾਲ ਬੰਨੇ, ਕਿਉਂਕਿ ਸਾਡੀ ਜਗ੍ਹਾ ਜਿਹੜੀ ਇੱਥੇ ਇੱਥੇ ਟਰੈਕਟਰ ਨਹੀਂ ਹੁੰਦਾ ਤੇ ਕੋਈ ਡੇਢ ਕਨਾਲ ਥਾਂ ਫਿਰ ਹੱਥ ਨਾਲ ਗੋਡਣਾ ਪੈਂਦਾ। ਤੇ ਜੇ ਉੱਤੋਂ ਉੱਤੋਂ ਗੋਡ ਕੇ ਜਿੱਦਾਂ ਗੰਨੇ ਦੀ ਗੋਡੀ ਕਰਨੀ ਆ, ਉਹ ਫਿਰ ਉੱਦਾਂ ਗੱਲ ਨਹੀਂ ਬਣਦੀ। ਤੇ ਘੱਟੋ ਘੱਟ ਵੀ ਅੱਧਾ ਅੱਧਾ ਫੁੱਟ ਤੋਂ ਵੱਧ ਵੱਧ ਹੀ ਗੋਡਣਾ ਪੈਂਦਾ, ਫਿਰ ਜਾ ਕੇ ਚੀਜ਼ ਹੁੰਦੀ ਆ ਤੇ ਫੇਰ ਹੀ ਥਾਂ ਬਣਦਾ ਵਾ। ਤੇ ਬਾਕੀ ਗੰਨੇ ਨੂੰ ਗੋਡੀ ਦੇਣੀ ਹੋਵੇ ਤੇ ਫਿਰ ਤੇ ਚੱਲ ਬੰਦਾ ਬੀਜ ਹੀ ਦੇਵੇ, ਫਿਰ ਇਦਾਂ ਗੱਲ ਨਹੀਂ ਬਣਦੀ। ਹੁਣ ਇਹ ਪੱਕਾ ਪਰਮਾਨੈਂਟ ਕੰਮ ਕਰਨ ਲੱਗੇ, ਤਿੰਨ ਚਾਰ ਸਾਲ ਬੰਨੇ ਤੇ ਵਧੀਆ ਡੰਗਰਾਂ ਵਾਸਤੇ। ਇੱਕ ਮਿਠਾਸ ਵਾ, ਇੱਕ ਪ੍ਰੋਟੀਨ ਜ਼ਿਆਦਾ ਵਾ ਇਹਦੇ 'ਚ, ਠੀਕ ਹੈ ਜੀ। ਤੇ ਬਾਕੀ ਬੀਜਾਂਗੇ ਤੇ ਫਿਰ ਤੁਹਾਨੂੰ ਦੱਸਦੇ ਹਾਂ ਜੀ, ਠੀਕ ਹੈ ਜੀ। ਤੇ ਆਪਾਂ ਤਿਆਰ ਕਰ ਲਈਏ ਬੀਜ, ਬੀਜ ਤਿਆਰ ਕਰਕੇ ਤੇ ਫਿਰ ਆਪਾਂ ਲਾਉਣਾ ਵਾ, ਠੀਕ ਹੈ ਜੀ। ਪਾਣੀ ਆਪਾਂ ਲਾਤਾ ਵਾ, ਥੋੜ੍ਹਾ ਜਿਹਾ ਬੱਤਰ ਆਉਣਾ, ਸ਼ਾਮਾਂ ਤੱਕ ਆ ਜਾਣਾ ਤੇ ਸ਼ਾਮਾਂ ਨੂੰ ਆਪਾਂ ਬੀਜ ਦੇਣਾ ਹੈ, ਠੀਕ ਹੈ ਜੀ। ਕੱਲ੍ਹ ਸ਼ਾਮੀ ਪਾਣੀ ਲਾਇਆ ਸੀ ਤੇ ਸ਼ਾਮਾਂ ਤੱਕ ਅੱਜ ਬੱਤਰ ਆ ਜਾਣਾ ਤੇ ਫਿਰ ਆਪਾਂ ਇਹਨੂੰ ਦੇਣਾ ਵਾ ਬੀਜ, ਠੀਕ ਹੈ ਜੀ।
ਬਾਕੀ ਅੱਖ ਬਚਾਉਣੀ ਆ, ਇੱਕ ਇੱਕ ਅੱਖ ਹੀ ਕੱਟਣੀ ਆ ਬਸ। ਇੱਕ ਅੱਖ ਇੱਥੋਂ ਕੱਟ ਲਈ, ਇੱਕ ਇੱਥੋਂ ਕੱਟ ਲਈ, ਇੱਕ ਇੱਥੋਂ ਕੱਟ ਲਈ। ਤੇ ਜਾਣੀ ਕਿ ਇਹਦਾ ਲਾਉਣ ਦਾ ਤਰੀਕਾ ਇਦਾਂ ਵਾ ਕਿ ਨੱਬੇ ਡਿਗਰੀ ਨਹੀਂ ਲਾਉਣਾ ਇਹ, ਮਤਲਬ ਨੱਬੇ ਡਿਗਰੀ ਲਾਉਣਾ ਵਾ ਇਦਾਂ, ਪੰਤਾਲੀ ਡਿਗਰੀ ਨਹੀਂ ਲਾਉਣਾ। ਨੱਬੇ ਨੱਬੇ ਡਿਗਰੀ ਹੁੰਦਾ ਇਦਾਂ, ਇਦਾਂ ਵੇਖ ਸਕਦੇ ਹੋ। ਇਦਾਂ ਨਹੀਂ ਲਾਉਣਾ, ਇਦਾਂ ਕਰਕੇ ਲਾਉਣਾ। ਜੇ ਵੱਟ ਤੇ ਲਾਓ ਭਾਵੇਂ ਜ਼ਮੀਨ 'ਚ ਲਾਓ, ਇਦਾਂ ਕਰਕੇ। ਬਾਕੀ ਚਲੋ ਫਿਰ ਮਿਲਦੇ ਆ, ਜਦੋਂ ਲਾਵਾਂਗੇ ਫਿਰ ਤੁਹਾਨੂੰ ਦੱਸਾਂਗੇ।
ਚਲੋ ਮੈਂ ਕੱਟੀ ਹੋਈ।
ਠੀਕ ਹੈ ਜੀ। ਬਾਕੀ ਕਰ ਲਈਏ ਕੰਮ ਆਪਣਾ।
ਪਾਪਾ ਰਾਧਾ ਇੱਥੇ ਰਾਧਾ
ਹੈਂ, ਇੱਥੇ ਇਕੱਠੇ ਕਰੀ ਚੱਲ ਬਸ, ਉਹ ਕੱਟ ਦੇ। ਲਓ ਜੀ, ਬੀਜ ਅਸੀਂ ਟੁੱਕ ਲਿਆ ਸੀ ਤੇ ਹੁਣ ਆਪਾਂ ਲਾਉਣ ਲੱਗੇ ਆ। ਤੇ ਥੋੜਾ ਜਿਹਾ ਲਾਇਆ ਸੀ ਤੇ ਤੁਹਾਨੂੰ ਵਿਖਾ ਦਿੰਨੇ ਆ। ਤੇ ਮੇਰੀ ਹੈਲਪ ਕਰਨ ਡਿਆ ਗੁਰਕੀਰਤ, ਤੇ ਆਹ ਉਹ ਸਾਡਾ ਮਨ ਡਿਆ ਸ਼ੂਸ਼ੂ ਕਰਨ ਡਿਆ। ਤੇ ਆਪਾਂ ਹੁਣ ਇੰਸਟਾਲ ਕਰਨ ਲੱਗੇ ਆ ਤੇ ਜਾਣੀ ਕਿ ਤੁਹਾਨੂੰ ਦੱਸਦੇ ਆ ਕਿੱਦਾਂ ਲਾਈਦਾ। ਤੇ ਇਹਦਾ ਇਹ ਫਾਇਦਾ ਵਾ ਕਿ ਚਲੋ ਬਾਰ-ਬਾਰ ਲਾਉਣ ਦੀ ਲੋੜ ਨਹੀਂ ਹੈਗੀ। ਸਮਝ ਲਓ ਕਮਾਦ ਵਾਲਾ ਹਿਸਾਬ ਆ ਇਹਦਾ। ਕਮਾਦ ਦੇ ਦੋ ਲੋ ਹੁੰਦੇ ਆ ਤੇ ਜਾਣੀ ਦੋ ਸਾਲ ਚੱਲਦਾ, ਇਹ ਤਿੰਨ ਸਾਲ ਚੱਲ ਜਾਂਦਾ। ਵੱਢੀ ਜਾਓ ਤੇ ਪਾਈ ਜਾਓ, ਜਿੱਦਾਂ ਹੀ ਵੱਢੋਗੇ ਪਿੱਛੇ ਹੋਈ ਜਾਣਾ ਆਪਣੇ ਆਪ ਹੀ। ਤੇ ਬਹੁਤ ਵਧੀਆ ਵਾ ਇਹ ਕੰਮ। ਤੇ ਬਾਕੀ ਮੈਂ ਥੋੜਾ ਜਿਹਾ ਥੋੜਾ ਬਾਜਰਾ ਬੂਜਰਾ ਬੀਜ ਲਿਆ ਉਹ ਤੇ ਸਾਰਾ ਹੀ ਸਾਹਮਣੇ ਨਾਲ ਨਾਲ ਉਹ ਕੰਧ ਤੱਕ। ਤੇ ਹੁਣ ਆਹ ਥਾਂ ਤੇ ਜਾਣੀ ਕਿ ਇਦਾਂ ਲਾਇਆ ਆਪਾਂ, ਇਹ ਆਹ ਵੇਖੋ।
ਆ ਦੇਖੋ,
ਠੀਕ ਹੈ ਜੀ।
ਇਸ ਤਰ੍ਹਾਂ ਲੱਗਦਾ ਰੇ।
ਥੋੜਾ ਟੇਢਾ ਕਰਕੇ ਲਾਉਣਾ ਵਾ, ਸਿੱਧਾ ਨਹੀਂ ਲਾਉਣਾ, ਇਦਾਂ ਸਿੱਧਾ ਨਹੀਂ ਲਾਉਣਾ, ਥੋਏ ਥੋੜਾ ਜਿਹਾ ਇਦਾਂ ਟੇਢਾ ਕਰਕੇ ਲਾਉਣਾ। ਠੀਕ ਹੈ ਜੀ। ਆਹ ਵੇਖੋ ਲਾਈਨ ਵਾਰ ਲੱਗੀ ਹੈ, ਲਾਈਨ ਵਾਰ ਲਾਤਾ ਬਸ। ਥਾਂ ਥੋੜਾ ਜਿਹਾ ਪਾਣੀ ਲਾ ਲਓ, ਥੋੜਾ ਜਿਹਾ ਵੱਤਰ ਹੋਵੇ ਤੇ ਠੀਕ ਹੈ ਜੀ। ਤੇ ਆਪਾਂ ਹੁਣ ਲੱਗੇ ਆ ਲਾਉਣ। ਹੋਰ ਮਨ ਕਿੱਦਾਂ ਦਾ ਲੱਗਣ ਡਿਆ ਇੱਧਰ ਵੇ
ਸਹੀ।
ਹੈਂ? ਤੇ ਬਾਕੀ ਦੱਸਿਓ ਵਾਲ ਮਨਕੀਰਤ ਦੇ ਕਿੱਦਾਂ ਦੇ ਨੇ। ਵਾਲ ਇਹਦੇ ਕਰਨ ਡੇ ਅਸੀਂ ਵੱਡੇ, ਠੀਕ ਹੈ, ਜੂੜਾ ਰੱਖਣਾ ਇਹਦਾ ਅਸੀਂ। ਤੇ ਹੁਣ ਬਣਿਆ ਹੈ ਰਣਬੀਰ ਕਪੂਰ। ਇੱਧਰ ਵੇਖ ਓਏ, ਹੁਣ ਇਹ ਬਣਿਆ ਰਣਬੀਰ ਕਪੂਰ। ਤੇ ਨਾ ਜਦੋਂ ਵੀ ਅੱਡੇ ਤੇ ਜਾਈਏ ਨਾ, ਇਹਦੇ ਵਾਲ ਬੜੇ ਪਸੰਦ ਕਰਦੇ ਆ, ਬੜੇ ਜਣੇ ਵਹਿੰਦੇ ਇਹਦੇ ਵਾਲ।
ਤੇ ਇੱਧਰ ਸਾਡਾ ਗੁਰਕੀਰਤ ਸਵੇਰ ਦਾ ਵਿਚਾਰਾ ਸਾਡੇ ਨਾਲ ਉਹ ਟੁੱਕਣ ਡਿਆ ਬੀਜ ਹੈ ਨਾ। ਤੇ ਚਲੋ
ਮੈਂ ਸੁੱਤਾ ਹੀ ਆਰਾਮ ਨਾਲ।
ਇੰਨਾ ਬੜਾ ਹੌਸਲਾ ਹੀ ਬੜਾ ਹੁੰਦਾ ਜੇ ਬੰਦਾ ਕੋਈ ਨਾਲ ਹੋਵੇ ਹਨਾ, ਮਾੜਾ ਮੋਟਾ ਕੰਮ ਕਰਾ ਦਿੰਦੇ ਆ, ਪਾਣੀ ਪੂਣੀ ਲੈ ਆਉਂਦੇ ਪੀਣ ਵਾਸਤੇ।
ਆ ਤੇ ਸੁੱਤਾ ਹੀ।
ਛੁੱਟੀਆਂ ਪਈਆਂ, ਪੂਰੀਆਂ ਛੁੱਟੀਆਂ ਮਨਾਉਣ ਡੇ ਆ। ਤੇ ਨਾ ਨਾਨੀ ਪਿੰਡ ਕਦੋਂ ਜਾਣਾ?
ਨਾਨੀ ਨੇ ਅਠਾਰਾਂ ਨੂੰ ਆਉਣਾ।
ਕਿੰਨਾ ਟਾਈਮ?
ਨਾਨੀ ਨੇ ਲੇਟ ਆਣਾ ਵਾ, ਐਵੇਂ ਅਸੀਂ ਆਣਾ ਵਾ ਇੱਕ ਅੱਠ ਅਠਾਰਾਂ ਨੂੰ।
ਏਟੀ ਨੂੰ ਜਾਣਾ ਵਾ?
ਹਾਂ, ਮੇਰੇ ਕੱਪੜੇ ਆ ਜਾਣੇ ਅੱਜ।
ਅੱਛਾ, ਕੱਪੜੇ ਕੀ ਆਨਲਾਈਨ ਮੰਗਾਏ ਆ?
ਹਾਂਜੀ, ਬੜੇ ਸਸਤੇ ਆ।
ਠੀਕ ਠੀਕ ਆ। ਸੇਲ ਲੱਗੀ?
ਪੰਜ ਇਹ ਪੰਜ ਟੀ-ਸ਼ਰਟਾਂ ਆਈਆਂ।
ਅੱਛਾ, ਮੈਂ ਉਹ ਤੇ ਉਹ ਤੇ ਘਰ ਪਾਉਣ ਵਾਲੇ ਮੰਗਾਏ ਨੇ।
ਘਰ ਪਾਉਣ ਵਾਲੇ ਨਹੀਂ, ਜਾਣ ਜੂਣ ਕਿਤੇ ਜਾਣਾ ਹੋ ਤੇ ਉਹ ਪਾ ਲਏ।
ਹੂੰ ਆ ਉਹ ਬਾਅਦ ਚ ਘਰ ਹੀ ਪਾਉਣੇ ਆ।
ਹੂੰ,
ਤੇ ਗੁਰਕੀ ਤੂੰ
ਇਹਦੇ ਵੀ ਮ-
ਤੇ ਉੱਥੇ ਜਾ ਕੇ ਸ਼ੈਤਾਨੀ ਕਰਨੀ ਨਾਨੀ ਪਿੰਡ? ਹੈਂ, ਕਰਨੀ ਆ?
ਹੂੰ,
ਹੈਂ, ਦੱਸ ਬੋਲ। ਸਤਾਇਓ ਨਾ ਜਾ ਕੇ, ਠੀਕ ਆ, ਮਾਮੀਆਂ ਨੂੰ, ਠੀਕ ਆ?
ਨਹੀਂ ਸਦਾ
ਤੇ ਮਾ ਨਹੀਂ ਤਾਂ ਮਾਮੀਆਂ ਨੇ ਭਜਾ ਵੀ ਦੇਣਾ ਜੇ ਨੂੰ, ਠੀਕ ਆ? ਆਹੋ। ਹੋਰ ਫਿਰ ਮਨ ਕਰਨੀ ਸ਼ੈਤਾਨੀ ਉੱਥੇ ਜਾ ਕੇ?
ਹਾਈ ਚੱਲ ਜਾਣਾ ਹੈ, ਸਾਡੇ ਗਵਾਂਢੀ ਹੈਗੇ ਉੱਧਰ ਤੇ ਤੇ ਅਸੀਂ ਉਹਨਾਂ ਘਰੇ ਚੱਲ।
ਚਲੋ ਪੂਰਾ ਸਤਾ ਦਿਓ ਜਾ ਕੇ, ਠੀਕ ਹੈ? ਠੀਕ ਹੈ, ਪੂਰਾ ਸਤਾਇਓ ਮਾਮੀਆਂ ਨੂੰ, ਠੀਕ ਆ? ਪਤਾ ਲੱਗ ਜੇ, ਠੀਕ ਆ, ਕਿ ਅਸੀਂ ਨਾਨਕੇ ਆਏ ਆ ਨਾ।
ਪੂਰਾ ਸਤਾ ਮਾਰਨਾ ਆ।
ਠੀਕ ਹੈ, ਸਮਾਨ ਇੱਧਰ ਦਾ ਉੱਧਰ ਕਰ ਦਿਓ, ਠੀਕ ਹੈ? ਹੂੰ, ਚਲੋ ਠੀਕ ਹੈ ਜੀ। ਆਪਾਂ ਮੜ ਥੋੜ੍ਹਾ ਜਿਹਾ ਇੱਥੇ ਰਹਿ ਗਿਆ ਲਾਉਣ ਵਾਲਾ, ਥੋੜ੍ਹਾ ਜਿਹਾ ਉਹ ਉੱਥੇ ਲਾਉਣਾ ਵਾ। ਫਿਰ ਇਹ ਮੈਂ ਇੰਨਾ ਕੁ ਤਾਂ ਲਾਇਆ ਕਿ ਕੱਲ੍ਹ ਨੂੰ ਚਲੋ ਬੀਜ ਆਪਣਾ ਤਿਆਰ ਹੋ ਜਾਊਗਾ, ਫਿਰ ਵੱਢ ਕੇ ਫਿਰ ਹੌਲੀ ਹੌਲੀ ਸਾਰੇ ਲਾ ਦੇਣਾ ਹੌਲੀ ਹੌਲੀ, ਠੀਕ ਹੈ ਜੀ। ਅਤੇ ਬਾਕੀ ਆਪਾਂ ਚਲੋ ਲੱਗੇ ਹਾਂ। ਟਾਈਮ ਮੇਰੇ ਹਿਸਾਬ ਨਾਲ ਪਤਾ ਨਹੀਂ ਕਿੰਨਾ ਹੋ ਗਿਆ ਵਾ, ਕਿ ਹੁਣ ਟਾਈਮ ਵੀ ਤਾਂ ਵਾਹਵਾ ਹੀ ਹੋ ਗਿਆ ਵਾ, ਧੁੱਪ ਬੜੀ ਆ, ਤਾਂ ਵੀ ਲੱਗੇ ਅਸੀਂ। ਅਤੇ ਮੈਂ ਚਲੋ ਲਾ ਕੇ ਮੁਕਾ ਲਈ, ਕਿਉਂਕਿ ਬੀਜ ਟੁੱਕ ਲਿਆ ਫਿਰ ਬੀਜ ਖਰਾਬ ਨਾ ਹੋ ਜੇ। ਅਤੇ ਚਲੋ ਚਲੋ ਫਿਰ ਠੀਕ ਹੈ ਜੀ, ਮਿਲਦੇ ਹਾਂ ਫਿਰ ਤੁਹਾਨੂੰ। ਬਾਕੀ ਆਹ ਵੇਖ ਸਕਦੇ ਜੇ, ਆਹ ਜਿਹੜਾ ਬੀਜ ਹੈ ਨਾ, ਆਹ ਵੇਖੋ, ਆਹ ਜਿਹੜਾ ਵਾ ਇਹ ਤਾਂਹ ਨੂੰ ਹੋਣਾ ਚਾਹੀਦਾ ਇੱਧਰ ਨੂੰ, ਅਤੇ ਇੱਦਾਂ ਲਾ ਦੇਣਾ। ਇਹ ਥੋੜ੍ਹਾ ਟੇਢਾ ਕਰਕੇ, ਸਿੱਧਾ ਨਹੀਂ ਲਾਉਣਾ, ਇੱਦਾਂ ਟੇਢਾ ਕਰਕੇ ਵਿੱਚ ਧੱਕ ਦੇਣਾ ਬਸ। ਇਹ ਬਸ ਇੱਦਾਂ ਲਾ ਦੇਣਾ, ਇਹ ਜਾਣੀ ਕਿ ਦੋ ਕੁ ਇੰਚੀ ਤੱਕ ਚੱਲ ਜੇ ਬਸ ਜਿਹੜਾ ਬੀਜ ਹੈ ਸਰ, ਠੀਕ ਹੈ ਜੀ। ਕਿਉਂਕਿ ਇਹ ਬੀਜ ਬੜੀ ਜਗ੍ਹਾ ਵੇਖਿਆ ਬੜੇ ਲੋਕਾਂ ਨੇ, ਪੰਜਾਬ 'ਚ ਤਾਂ ਬਹੁਤ ਜ਼ਿਆਦਾ ਡੈ ਪਏ ਨਾ ਲਾਉਣ ਇਹ ਵਾਲਾ। ਹਾਂਜੀ, ਅਤੇ ਮੈਂ ਚਲੋ ਆਪਾਂ ਵੀ ਟਰਾਈ ਕਰ ਲੈਂਦੇ ਹਾਂ। ਬਾਕੀ ਨਾ ਪੱਠਿਆਂ ਦੇ ਵਿੱਚ ਪ੍ਰੋਟੀਨ ਬਹੁਤ ਜ਼ਿਆਦਾ, ਜਾਣੀ ਕਿ ਪੱਚੀ ਤੋਂ ਤੀਹ ਪਰਸੈਂਟ ਪ੍ਰੋਟੀਨ ਹੈਗਾ ਇਹਦੇ 'ਚ, ਠੀਕ ਹੈ ਜੀ।
ਤੇ ਬਾਕੀ ਆਪਾਂ ਲਾਉਣ ਡਏ ਹੌਲੀ ਹੌਲੀ। ਠੀਕ ਹੈ ਜੀ। ਲਓ ਜੀ, ਮੰਮੀ ਨੇ ਭੇਜਤੀ ਹੈ ਚਾਹ ਤੇ ਹੁਣ ਆਪਾਂ ਚਾਹ ਪੀਣ ਲੱਗੇ ਹਾਂ ਜੀ। ਠੀਕ ਹੈ ਜੀ। ਚਾਹ ਪੀ ਕੇ ਤੇ ਫਿਰ ਆਪਾਂ ਆਪਣਾ ਕੰਮ ਕੰਟੀਨਿਊ ਜਾਰੀ ਰੱਖਾਂਗੇ। ਠੀਕ ਹੈ ਜੀ। ਗਰਮੀ ਦੇ ਵਿੱਚ ਚਾਹ ਪੀਣੀ ਚਾਹੀਦੀ ਹੈ ਵੱਧ ਤੋਂ ਵੱਧ। ਠੀਕ ਹੈ ਜੀ, ਕਿਉਂਕਿ ਪਿਆਸ ਘੱਟ ਲੱਗਦੀ ਹੈ। ਲਓ ਜੀ, ਲਓ ਜੀ, ਆ ਗਈਆਂ ਛਿੱਟਾਂ। ਮੀਂਹ ਬਾਰਿਸ਼ ਪੈਣ ਡਿਆ ਵੀ ਹੈ ਜੀ। ਬੱਦਲ ਇੱਧਰੋਂ ਚੜ੍ਹਿਆ ਜੀ। ਠੀਕ ਹੈ ਜੀ। ਬਾਕੀ ਕਮੈਂਟ ਕਰਕੇ ਦੱਸਿਓ ਕਿੱਧਰ ਕਿੱਧਰ ਬਾਰਿਸ਼ ਹੋਣ ਡਈ ਵੀ। ਆਪਣੇ ਗੁਰਦਾਸਪੁਰ 'ਚ ਬਾਰਿਸ਼ ਪੈਣੀ ਸਟਾਰਟ ਹੋ ਚੁੱਕੀ ਹੈ ਜੀ। ਆਹ ਦੀ ਕਣੀਆਂ ਵੇਖ ਸਕਦੇ ਹੋ ਪੈਣ ਡੀਆਂ ਜੀ।
ਨਿੱਕੀ ਨਿੱਕੀ ਕੜੀਆਂ ਪੈ ਗਈ। ਨਾ ਨਾ, ਇੱਧਰ ਬੈਟ ਬਾਲ ਚੱਲਣ ਡਿਆ ਏ।
ਹੂੰ
ਆ ਵੇਖੋ ਇੱਧਰ।
ਬਾਕੀ ਇੱਧਰ ਅਸੀਂ ਪੱਠੇ ਬੀਜਣ ਡੇ ਆ, ਉਹ ਸਾਹਮਣੇ
ਆ ਵੇਖੋ।
ਪੱਠੇ ਆਪਣੇ ਹੋ ਗਏ ਥੋੜੇ ਥੋੜੇ ਵਿਰਲੇ ਜੇ। ਚਲੋ ਬਾਰਿਸ਼ ਪਏਗੀ, ਹੋਏ ਨੇ ਸਹੀ।
ਹਾਂ, ਕੋਈ ਬੈਟ ਬਾਲ ਖੇਡਣ ਡਿਆ।
ਇੱਧਰ ਸਾਡਾ ਮਨਕੀਰਤ ਖੇਡਣ ਡਿਆ ਬੈਟ ਬਾਲ। ਇਹ ਨਹੀਂ ਪੈਂਦਾ ਰਮਾਨ ਨਾਲ। ਉਹ ਗਈ ਬੋਏ ਤੋਂ ਗਈ। ਆਹ ਉਧਰ ਸਾਡਾ ਕਾਕਾ ਵੀਰ, ਇੱਧਰ ਵੇਖੋ। ਬਾਕੀ ਜੀ ਸਾਡਾ ਕੈਮਰਾ ਜਿਹੜਾ ਵਾ ਨਾ, ਬਹੁਤ ਦੂਰ ਤੱਕ ਮਾਰ ਕਰਦਾ ਜੀ ਸਾਡਾ ਕੈਮਰਾ। ਹਵਾ ਬਹੁਤ ਜ਼ਿਆਦਾ। ਬਾਕੀ ਤੁਸੀਂ ਬੱਦਲ ਵੇਖ ਸਕਦੇ ਹੋ।
ਡੋਲਫਿਨ ਡੋਲਫਿਨ ਬਣੀ, ਡੋਲਫਿਨ।
ਹੈਂ,
ਡੋਲਫਿਨ ਸਾਹਮਣੇ ਬਣੀ ਆ।
ਬੱਦਲ ਚੜਿਆ ਇਧਰੋਂ।
ਲੈ ਜਾਂਦੇ ਕਾਕੇ।
ਅੱਜ ਆਪਾਂ ਗਾਈਆਂ ਨੂੰ ਵੀ ਬਹੁਤ ਨਵਾਇਆ ਜਿਸ ਟਾਈਮ ਗਰਮੀ ਬਹੁਤ ਜ਼ਿਆਦਾ ਸੀ। ਤੇ ਸਾਹਮਣੇ ਸਾਡੀਆਂ ਗਾਈਆਂ ਖਾਣ ਪੀਣ ਡਈਆਂ, ਨਜ਼ਾਰੇ ਲੈਣ ਡੀਆਂ।
ਇੱਧਰ ਸਾਡੀ ਖੁਸ਼ੀ।
ਆ ਆ ਵੇਖੋ ਸਾਹਮਣੇ ਪਟਾਕੇ ਫਟਾਣ।
ਖੁਸ਼ੀ ਕੀ ਕਰਨ ਡੇ ਹੋ? ਹੈਂ?
ਆ ਵੇਖੋ ਸਾਹਮਣੇ ਪਟਾਕੇ ਫਟਾਣ ਦੀ ਨੀ ਨੇਰੀ ਆ।
ਹੂੰ।
ਉਹ ਵੇਖੋ ਸਾਹਮਣੇ ਟਾਈਮ।
ਮਨ ਕੀ ਤੇਰਾ ਵਿਊ ਬੜਾ ਵਧੀਆ ਹੋਣ ਡਿਆ ਇੱਥੋਂ।
ਮੇਰੇ ਵਾਲ ਹੀ ਬੜੇ ਘੈਂਟ ਆ ਕੇ।
ਹੂੰ। ਇੱਧਰ ਸਾਡੀ ਖੁਸ਼ੀ।
ਇਹ ਰੱਬ ਵਾਲ ਰੱਬ ਦੀ ਮਿਹਰ ਨਾਲ ਹੀ ਹੋਏ ਮੇਰੇ।
ਹੂੰ। ਹਾਂਜੀ ਜੀ, ਮੌਸਮ ਅੱਜ ਹੋ ਗਿਆ ਜੀ ਬਹੁਤ ਘੈਂਟ ਤੇ ਗਰਮੀ ਬਹੁਤ ਜ਼ਿਆਦਾ ਸੀ ਤੇ ਅੱਜ ਡੰਗਰ ਡੰਗਰਾਂ ਨੂੰ ਵੀ ਅੱਜ ਚੰਗੀ ਤਰ੍ਹਾਂ ਨਵਾਇਆ ਧਵਾਇਆ ਅੱਜ ਤੇ ਗਰਮੀ ਬੜੀ ਸੀ ਤੇ ਪੱਠੇ ਪੁੱਠੇ ਬੀਜਣ ਡੇ ਸੀ ਤੇ ਗਰਮੀ ਬਹੁਤ ਜ਼ਿਆਦਾ ਸੀ ਤੇ ਚਲੋ ਥੋੜ੍ਹਾ ਜਿਹਾ ਮੌਸਮ ਅੱਜ ਥੋੜ੍ਹਾ ਸਹੀ ਹੋ ਗਿਆ, ਥੋੜ੍ਹੀ ਥੋੜ੍ਹੀ ਕਣੀਆਂ ਪੈਣ ਡੀਆਂ ਮਾੜੀ ਮਾੜੀਆਂ, ਚਲੋ ਉਹਦੇ ਨਾਲ ਬੜੀ ਰਾਹਤ ਮਿਲ ਜੂਗੀ। ਠੀਕ ਹੈ ਜੀ, ਆਪਾਂ ਤਾਂ ਫਿਰ ਵੀ ਇਹ ਕੂਲਰ ਅੱਗੇ ਜਾਂ ਅੱਗੇ ਬਹਿ ਜਾਂਗੇ, ਲੇਕਿਨ ਡੰਗਰਾਂ ਦਾ ਬਹੁਤ ਜ਼ਿਆਦਾ ਔਖਾ। ਚਲੋ ਉਹਨਾਂ ਵਾਸਤੇ ਜ਼ਰੂਰੀ ਹੈ ਬਾਰਿਸ਼। ਠੀਕ ਹੈ ਜੀ, ਤੇ ਪੱਠੇ ਪੁੱਠੇ ਬੀਜ ਲਏ ਆਪਾਂ, ਜਿਹੜਾ ਤੁਹਾਨੂੰ ਦੱਸਿਆ ਘਾਹ ਲਿਆਂਦਾ ਉਹ ਬੀਜ ਲਿਆ ਆਪਾਂ ਤੇ ਹੁਣ ਆਪਾਂ ਚੜ੍ਹੇ ਹਾਂ ਕੋਠੇ ਤੇ, ਸਾਡੇ ਨਿਆਣੇ ਚੜ੍ਹ ਗਏ ਕੋਠੇ ਤੇ। ਮਨਕੀਰਤ ਕਹਿੰਦਾ ਪਾਪਾ ਜੀ ਉੱਪਰ ਆ ਜਾਓ। ਤੇ ਬਹੁਤ ਵਧੀਆ ਮੌਸਮ ਬਣਿਆ ਅੱਜ। ਠੀਕ ਹੈ ਜੀ, ਤੇ ਬਾਕੀ ਕਮੈਂਟ 'ਚ ਦੱਸਿਓ ਕਿ ਤੁਹਾਡੇ ਇਲਾਕੇ 'ਚ ਹੋਈ ਕਿਤੇ ਕਿੱਥੇ ਬਾਰਿਸ਼ ਹੋਣ ਡਈ ਹੈ। ਤੇ ਸਾਡੇ ਜਾਣੀ ਕਿ ਮਾਝੇ ਏਰੀਆ 'ਚ ਗੁਰਦਾਸਪੁਰ 'ਚ ਵਧੀਆ ਮੌਸਮ ਹੋ ਗਿਆ ਜੀ। ਠੀਕ ਹੈ ਜੀ, ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਕੋਈ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਸਤਿ ਸ਼੍ਰੀ ਅਕਾਲ ਜੀ।